ਸਦਾ ਕਦੇ ਵੀ ਮਨਸ਼ਾ ਰੇਲਾਂ ਰੁਕਣਾ ਨਹੀਂ ਹੁੰਦਾ ਸਦਾ ਕਦੇ ਵੀ ਮਨਸ਼ਾ ਰੇਲਾਂ ਰੁਕਨੀਆਂ ਨਹੀਂ ਹੁੰਦੀਆਂ ਤੇ ਰੋੜਾ ਬੰਦ ਕਰਨ ਵਾਲੇ ਪ੍ਰਸ਼ਾਸਨ ਨੇ ਹਰਿਆਣੇ ਨੇ ਇਹ ਰੋੜਾ ਬੰਦ ਕਰਕੇ 6 ਤੇ 7 ਤਰੀਕ ਨੂੰ ਸਾਡੇ ਆਉਣ ਤੋਂ ਕਰਤਾ ਪਹਿਲਾਂ ਬੈਰੀਕੇਡਿੰਗ ਪਾ ਕੇ ਸੀਮਿੰਟ ਬਜਰੀ ਪਾ ਪਾ ਕੇ ਵਿੱਚ ਸੰਘਿਆ ਪਾ ਕੇ ਉਹ ਬੈਰੀਕੇਡਿੰਗ ਕੀਤੀ ਹੈ ਸੱਤਾਂ ਰੁਕੀਆਂ ਫਮੇ ਸੋਚਣ ਦੀ ਲੋੜ ਹੈ ਕਿ ਭਾਈ ਸਰਕਾਰ ਕਿਸਾਨਾਂ ਨੇ ਰੋਕੀਆਂ ਜਾਂ ਸਰਕਾਰ ਨੇ ਰੋਕੀਆਂ ਸਾਡੇ ਨੌਜਵਾਨਾਂ ਨੇ ਕੁਛ ਨਹੀਂ ਕੀਤਾ ਸਿਰਫ ਉਹਨਾਂ ਨੂੰ ਜੇਲ੍ਹਾਂ ਸਿੱਟਣ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਹੈ ਤਰਾ ਕਰਾਉਣੇ ਧਰਾਵਾ ਲਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਹਰ ਇੱਕ ਨੂੰ ਸੋਚਣਾ ਪਏਗਾ ਕਿ ਦੇਸ਼ ਨੂੰ ਕੰਪਨੀ ਦੇ ਹਵਾਲੇ ਕੀਤਾ ਜਾ ਰਿਹਾ ਹੈ ਕਾ ਐਡੀ ਵੱਡੀ ਲੜਾਈ ਲੜ ਰਹੇ ਹੋ ਨੋਜਵਾਲ ਦੇਲ ਚ ਗਏ ਨੇ ਸਭ ਤੋਂ ਸਾਰੇ ਨਾਲ ਫਰਕ ਪੰਡਨਦਾ ਕਿ ਸੇ ਉਹਨਾਂ ਦੀ ਖੱਤਰ ਟਕਰ ਹੁਣ ਕੇ ਮੈਦਾਨ ਉਤਰ ਗਏ ਸੁਰਾਪੁਰ ਇਹਨਾਂ ਮਸਲੂਮ ਸਭ ਤੋਂ ਪਹਿਲਾਂ ਇਹ ਪ੍ਰਮਾਣਿਤ ਜਿਵੇਂ ਮਾਈਕ੍ਰੋਸਕੋਪਰ ਖੌਸਾ ਹੋਣੇ ਚੁੱਕੇ ਫਿਰ ਆਪਾਂ ਜਿਹੜੇ ਖੜੇ ਆਏ ਆ ਇਸ ਤੋਂ ਬਾਅਦ ਸਟਿਆਰਾ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਅਧਿਕਾਰੀਆਂ ਨਾਲ ਹੋ ਰਹੀ ਇਹ ਮੁਲਾਕਾਤ ਚੱਲ ਰਹੀਆਂ ਜਾ ਰਿਹਾ ਤੋਂ ਅਸੀਂ ਸਟੇਜ ਦੇ ਮੱਦੇਨਜ਼ਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਭੇ ਪ੍ਰੈਸ ਨੂੰ ਤੇ ਸਭੇ ਸਰਕਾਰ ਲੋਕਾਂ ਨੂੰ ਬੁਲਾਉਣਾ ਹੋ ਗਿਆ ਹੈ ਦੱਸਣਾ ਚਾਹੁੰਦਾ ਕਿ ਜੇਕਰ ਟਾਈਮ ਦੀ ਗੱਲ ਹੈ ਸਾਡੇ ਕੋਲੋਂ ਟਾਈਮ ਮੰਗਿਆ ਗਿਆ ਜਿਸ ਦਿਨ ਅਰੇ ਆਨੇ ਦੇ ਐਡੀਜੀਪੀ ਨਾਲ ਮੀਟਿੰਗ ਹੁੰਦੀ ਹੈ ਉਹਦੇ ਮੁਕਾਬਲ ਪੰਜਾਬ ਦੇ ਅਧਿਕਾਰੀਆਂ ਨੇ ਲੋਕ ਪਰਿਵਰਿਸ਼ਣ ਕੀਤਾ ਸਾਡੇ ਕੋਲ ਟਾਈਮ ਮੰਗਿਆ ਅਸਰੇ ਨੂੰ ਟਾਈਮ ਦਿੱਤਾ ਇੱਕ ਹਫਤੇ ਦਾ ਟਾਈਮ ਦਿੱਤਾ ਜੀ ਬੋ ਕਿ ਅਸੀਂ ਉਦੋਂ ਵੀ ਹਫਤੇ ਦਾ ਟਾਈਮ ਦੇਣ ਦੀ ਸਥਿਤੀਤ ਨਹੀਂ ਸੀ ਕਿਉਂਕਿ ਸਦਾ ਹੀ ਨੌਜਵਾਨ 19 ਤਰੀਕ ਨੂੰ ਜਿਹੜਾ ਜੀਬ ਜੇਜ ਅਨੀਸ਼ ਖੱਟਕਰ ਨੂੰ ਮਾਇ ਉਹ ਉਸ ਦਿਨ ਤੋਂ ਉਹ ਮਰਨ ਮਰਤੇ ਅੰਛਣ ਤੇ ਬੈਠਾ ਹੈ ਔਰ ਕੁਝ ਦਿਨ ਤੱਕ ਉਹ ਪਾਣੀ ਵੀ ਨਹੀਂ ਪੀਤਾ ਔਰ ਉਹਨਾਂ ਹਾਲਾਤਾਂ 'ਚ ਉਹਨੇ ਤੇ ਕੋਈ ਫੈਸਲਾ ਲੈਣਾ ਕੋਈ ਕੰਮ ਦੇਣਾ ਉਚਿਤ ਨਹੀਂ ਸੀ ਇਲੈਕਸ਼ਨ ਫਿਰ ਵੀ ਅਪਾ ਟਾਈਮ ਦਿੱਤਾ ਕਿ ਕੋਈ ਗੱਲ ਨਹੀਂ ਜੇ ਤੁਸੀਂ ਸਮਝਦੇ ਹੋ ਤੇ ਕੋਆਰਡੀਨੇਸ਼ਨ ਕਰਕੇ ਅਸੀਂ ਇਹਦਾ ਹੱਲ ਕਰਾਉਨੇ ਆ ਤਾਂ ਅਸੀਂ ਤੁਹਾਨੂੰ ਇਹ ਕੱਟਤਾ ਉਹਨਾਂ ਨੇ ਮਿਲ ਗਿਆ ਕਿ ਖੱਪਤੇ ਦਾ ਆਪਾਂ ਟਾਈਮ ਦਿੱਤਾ ਉਸ ਦਿਨ ਵੀ ਆਪਾਂ ਪ੍ਰੈਸ ਦੇ ਵਿੱਚ ਬਾਹਰ ਆ ਕੇ ਗੱਲ ਕਹੀ ਸੀ ਕਿ ਭਾਈ ਸੱਦੇ ਮਜਬੂਰੀ ਬਣੇਗੀ ਸਾਡਾ ਕਦੇ ਵੀ ਮਨਸ਼ਾ ਰੇਲਾਂ ਰੋਕਣਾ ਨਹੀਂ ਹੁੰਦਾ ਸਾਡਾ ਕਦੇ ਵੀ ਮਨਸ਼ਾ ਅਰਿਆਂ ਨੂੰ ਕੰਨੀਆਂ ਨਹੀਂ ਹੁੰਦੀਆਂ ਲੇਕਿਨ ਇਹ ਜ਼ਰੂਰ ਹੈ ਕਿ ਸਮੇਂ ਦੀ ਹਕੂਮਤ ਨੂੰ ਸਮੇਂ ਦੀ ਸਦਾਤਾਰੀ ਘਰ ਨੂੰ ਜਾਣਕਾਰੀਾਂ ਪਹੁੰਚਾਉਣ ਲਈ ਆਪਣੇ ਮੁੱਦੇ ਆਪਣੇ ਮਸਲੇ ਨਾਲ ਤੱਕ ਪਹੁੰਚਾਉਣ ਲਈ ਜਿਹੜਾ ਪੀਸ ਖਰੀ ਅਸੀਂ ਅੰਦੋਲਨ ਕਰਦੇ ਆ ਉਹਦਾ ਰਾਹ ਖਿਆਰ ਕਰਨਾ ਹਰ ਇੱਕ ਦਾ ਨਾਗਰਿਕ ਦਾ ਸਾਡੇ ਸੰਵਿਧਾਨ ਤੋਂ ਮਿਲਿਆ ਹੋਇਆ ਅਧਿਕਾਰ ਹੈ ਕਿਉਂਕਿ ਅਸੀਂ ਲੋਕਤੰਤਰ ਦੇਸ਼ ਦੇ ਵਤਨਦਿਆਂ ਲੋਕਤੰਤਰ ਦੇਸ਼ ਦੇ ਵਚਨਦੇ ਆ ਇਥੇ ਦੇ ਵੋਟਰ ਐ ਇਥੋ ਦੇ ਨਾਗਰਿਕ ਐ ਉਹਦੇ ਮੁਤਾਬਕ ਐ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ ਇੱਥੇ ਬਹੁਤ ਸਾਰੀ ਪ੍ਰੈਸ ਵਾਲੇ ਵੀਰ ਸਵਾਲ ਕਰਦੇ ਸੀ ਕਿ ਪਹਿਲਾਂ ਤੁਸੀਂ ਵਾੜਾ ਰੋਕਿਆ ਹੁਣ ਤੁਸੀਂ ਟ੍ਰੇਨ ਵਿੱਚ ਕਿਉਂ ਰੋਕਿਆ ਦੱਸ ਦਿਲਾ ਚਾਹੁੰਦੇ ਆ ਭਰਾਓ ਜਿੱਦਾਂ ਅਸੀਂ ਰੋੜਾਂ ਰੁਕੀਆਂ ਨੋਟ ਕਰ ਲਿਓ ਅਸੀਂ ਰੋੜਾਂ ਤੇ ਆਏ ਆ 13 ਤਰੀਕ ਨੂੰ ਤੇ ਰੋੜਾਂ ਬੰਦ ਕਰਨ ਵਾਲੇ ਪ੍ਰਸ਼ਾਸਨ ਨੇ ਹਰਿਆਣੇ ਨੇ ਇਹ ਰੋੜਾ ਬੰਦ ਕਰਦੇ ਹੋਏ 6 ਤੇ 7 ਤਰੀਕ ਨੂੰ ਸਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਬੈਰੀਕੇਡਿੰਗ ਪਾ ਕੇ ਸੀਮਿੰਟ ਬਜਰੀ ਪਾ ਪਾ ਕੇ ਵਿੱਚ ਸੰਘਾ ਪਾ ਕੇ ਉਹ ਬੈਰੀਕੇਡਿੰਗ ਕੀਤੀ ਸੜਕਾਂ ਰੁਕੀਆਂ ਫਿਰ ਇਹ ਸੋਚਣ ਦੀ ਲੋੜ ਹੈ ਕਿ ਭਾਈ ਸਰਕਾਰ ਕਿਸਾਨਾਂ ਨੇ ਰੋਕੀਆਂ ਜਾਂ ਸਰਕਾਰ ਨੇ ਰੋਕੀਆਂ ਕਿਸ ਕਰਕੇ ਕਿਸਾਨਾਂ ਦੇ ਉੱਤੇ ਦੋਸ਼ ਮੜਨਾ ਛੱਡ ਕੇ ਸਿੱਧਾ ਇਹ ਦੋਸ਼ ਹਰਿਆਣੇ ਦੀ ਗਵਰਨਮੈਂਟ ਜਾਂ ਦਿੱਲੀ ਦੀ ਗਵਰਨਮੈਂਟ ਜਾਂ ਸਾਡੇ ਕੇਂਦਰ ਦੇ ਉੱਤੇ ਜਾਂਦਾ ਹੈ ਅੱਜੋਂ ਸਿੰਦਰਾਂ ਅਸੀਂ ਆ ਬੈਠੇ ਆ ਸਾਡੇ ਨੌਜਵਾਨਾਂ ਨੇ ਕੀ ਕੀਤਾ ਬਿਲਕੁਲ ਸ਼ਾਂਤ ਰਹੇ ਨੇ ਸਰਵਰ ਸਰ ਅੰਦੋਲਨ ਜਿਹੜਾ ਚੱਲਿਆ ਉਸ ਅੰਦੋਲਨ ਦੇ ਦੌਰਾਨ ਪੂਰੇ ਪੂਰੇ ਦੁਨੀਆਂ ਨੂੰ ਮੀਡੀਆ ਨੇ ਕਵਰ ਕੀਤਾ ਇਹ ਜਿੱਚ ਘਟਨਾ ਚੈਨਲਾਂ ਦੇ ਉੱਤੇ ਜਿਨ੍ਹਾਂ ਦੇ ਕੈਮਰਿਆਂ 'ਚ ਬੰਦ ਪਈ ਆ ਦੁਨੀਆਂ ਨੇ ਦੇਖ ਲਈ ਸਭ ਕੁਝ ਕਿਤੇ ਕੋਈ ਮੁੰਡਿਆਂ ਦੇ ਸਾਡੇ ਯੂਥ ਨੇ ਕਿਸੇ ਨੇ ਸੁੱਟੀ ਤੱਕ ਦਾ ਜੜੀ ਤੱਕ ਨਹੀਂ ਮਾਰੀ ਫਿਰ ਵੀ ਇਹਨਾਂ ਹਰਕਤਾਂ ਸਾਰੇ ਨੌਜਵਾਨਾਂ ਦੇ 370 ਵਰਗੀਆਂ ਧਰਮਾਂ ਲਾ ਦੇਣੀਆਂ ਯਾਦ ਤੁੰਗਾ ਸੜਕ ਨੌਜਵਾਨ ਖਨੂਰੀ ਬਾਰਡਰ ਤੇ ਬੋਲ ਰਿਹਾ ਹੈ ਇਹ ਕਹਿ ਰਿਹਾ ਹੈ ਕਿ ਕਿਸਾਨਾਂ ਨੂੰ ਸ਼ਾਂਤੀ ਬਣਾ ਕੇ ਰੱਖਣੀ ਹੈ ਡਿਸਪਲਿਨ ਦੇ ਵਿੱਚ ਰਹਿਣਾ ਫੌਜਾਂ ਜਿੱਤਦੀਆਂ ਹੁੰਦੀਆਂ ਇਹ ਕਹਿ ਰਿਹਾ ਹੈ ਇਹ ਵੀ ਕਿਹਾ ਉਹਨੇ ਤੇ ਇਧਰਲੇ ਪਾਸੇ ਆਪਾਂ ਕਿਸਾਨ ਹੈ ਜੇ ਉਹtoDouble ਪਾਸੇ ਜਿਹੜੇ ਜਵਾਨ ਨੇ ਉਹ ਵੀ ਸਾਡੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤ ਹੈ ਉਹਨਾਂ ਦੇ ਨਾਲ ਕਿਸੇ ਨੇ ਵੀ ਹੱਥਾ ਪਾਈ ਨਹੀਂ ਕਰਦੀ ਕਿਹਾ ਕਿ ਜਿਹੜਾ ਬੁਲਾਰਾ ਹੈ ਕਹਿੰਦਾ ਹੋਵੇ ਤੇ ਉਹਨੂੰ ਮੁਕੱਦਮਾ ਜਿਹੜਾ ਉਹਨੇ ਤੇ ਗੱੜਜ ਕੀਤਾ ਉਹਨੇ ਤੇ 307 ਲਾਉਂਦੇ ਨਾਲ ਨਾਲ ਆਰਮੈਕ ਲਾਇਆ ਹੈ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਾਡੇ ਨੌਜਵਾਨਾਂ ਨੇ ਕੁਝ ਨਹੀਂ ਕੀਤਾ ਸਿਰਫ ਉਹਨਾਂ ਨੂੰ ਜਿਹਨਾਂ ਸਿੱਟਣ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਹੈ ਤਰਾ-ਤਰਾਂ ਦੇ ਧਰਾਮਾ ਲਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਇਸ ਮੀਡੀਆ ਦੇ ਰਾਹੀਂ ਇਹੋ ਤਿੰਨ ਨੌਜਵਾਨਾਂ ਨੂੰ ਜੇਲ੍ਹ 'ਚ ਨਹੀਂ ਬੰਦ ਕੀਤਾ ਇਹ ਪੂਰੇ ਲੋਕਤੰਤਰਕ ਢਾਂਜੇ ਨੂੰ ਤੋੜ ਕੇ ਆਵਾਜ਼ ਬੰਦ ਕਰਨ ਦਾ ਇਹ ਹੱਕ ਨਹੀਂ ਬਾਚ ਚੁੱਕਰੇ ਮਲੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਜੇਕਰ ਕੱਲ ਨੂੰ ਤੁਸੀਂ ਬੋਲੋਗੇ ਤਾਂ ਸਜ਼ਾ ਤੁਹਾਨੂੰ ਵੀ ਦਿੱਤੀ ਜਾਏਗੀ ਇੱਕ ਨਮੂਨਾ ਹੈ ਇਸ ਕਰਕੇ ਕੱਲੇ ਉਹ ਨੌਜਵਾਨ ਇਹ ਨਹੀਂ ਹੈ ਕਿ ਉਹ ਹਰਿਆਣੇ ਦੇ ਨੌਜਵਾਨ ਨੇ ਉਹ ਭਾਰਜੋ ਦੇ ਨਾਗਰਿਕ ਨੇ ਸਾਡੀ ਸਾਰਿਆਂ ਦੀ ਲੜਾਈ ਲੜ ਰਹੇ ਨੇ ਦਬਾਜੁਕੀਆਂ ਦੀ ਗੱਲ ਰੱਖੀ ਜਾਂਦੀ ਹੈ ਜਦੋਂ ਤਾਂ ਘਰੇ ਲੜਾਈ ਕੱਲੇ ਕਿਸਾਨਾਂ ਦੀ ਨਹੀਂ ਕਹਿੰਦੀ ਮਿੱਤਰੋ ਹਰ ਉਸ ਇੰਡਸਟਰੀ ਇੰਡਸਟਰੀ ਬਣ ਜਾਂਦੀ ਹੈ ਹਰ ਉਸ ਵਿਪਾਰੇ ਦੀ ਬਣ ਜਾਂਦੀ ਹੈ ਹਰ ਉਸ ਮੁਲਾਜ਼ਮ ਦੀ ਬਣ ਜਾਂਦੀ ਹੈ ਜਿਹੜਾ ਦੇਸ਼ ਦੇ ਅੰਦਰ ਅੱਜ ਦੇ ਸੱਤਾ ਦੇ ਮੁਤਾਬਕ ਘਟ ਦੇ ਮਤਾਬਕ ਉਹਦੀ ਰੱਤੀ ਖੜ ਰਿਹਾ ਹੈ ਉਹਨੂੰ ਹਰ ਇੱਕ ਨੂੰ ਸੋਚਣਾ ਪਏਗਾ ਕਿ ਦੇਸ਼ ਨੂੰ ਕੰਪਨੀ ਦੇ ਹਵਾਲੇ ਕੀਤਾ ਜਾ ਰਿਹਾ ਹੈ ਤਾਂ ਐਡੀ ਵੱਡੀ ਲੜਾਈ ਲੜ ਰਹੇ ਨੌਜਵਾਨ ਜੇਲ੍ਹ ਚ ਗਏ ਨੇ ਸਦਾ ਸਦਾ ਨਾਲ ਫਟ ਮੰਨ ਲੈਣਾ ਹੈ ਕਿ antisense ਉਹਨਾਂ ਦੀ ਖਤਰ ਟੱਕਰ ਹੋ ਕੇ ਮੈਦਾਨ ਚ ਉਤਰ ਗਏ ਇਹਦੋਂ ਵੀ ਗੱਲ ਦਾ ਮੈਂ ਕਰੂੰਗਾ ਕਿ ਅੱਜ ਇਹ ਕਿਹੜਾ ਸ਼ੁਰੂ ਕਰਤਾ ਤੇ ਲੋਕੀ ਸਰਕਾਰ ਰੋਕ ਲਈਆਂ ਆ ਤੁਸੀਂ ਰਹਿਣਾ ਰੋਕ ਰੀਆਂ ਲੋਕਾਂ ਨੂੰ ਆਵਾਜ਼ ਆਉਣੇ ਪਰੇਸ਼ਾਨੀ ਆ ਗਈ ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ ਸਾਡਾ ਕੋਈ ਜਨਨਾ ਨਹੀਂ ਹੈ ਲੇਕਿਨ ਇਹ ਵੀ ਗੱਲ ਹੈ ਕਿ ਸਾਨੂੰ ਅਸੀਂ 9 ਤਰੀਕ ਤੋਂ ਪਰਵਾਹ ਰਹੇ ਆ ਲਿਖ ਲਿਖ ਕੇ ਦੇਤਾ ਕਿ ਸਦਾ ਨੋਟਮੈਂਟ ਮੰਤਰਬਚੀ ਤੇ ਬੈਠੇ ਦੂਸਰੇ ਮੌਜੂਦਾਨ ਦੇ ਬਾਰੇ ਵਿੱਚ ਉਹਦੇ ਮਾਪਿਆਂ ਨੇ ਕਿਹਾ ਤੇ ਇਸ ਮੁੰਡੇ ਦੀ ਅਸੀਂ ਮੈਡੀਕਲ ਕਰਵਾਉਣਾ ਹੈ ਪ੍ਰੋਪਰ ਜਿਵੇਂ 14 ਪਰਿਵਾਰ ਉਸ ਤਰ੍ਹਾਂ ਦਾ ਮੈਡੀਕਲ ਨਹੀਂ ਪ੍ਰਸ਼ਾਸਨ ਨੇ ਕਰਵਾ ਕੇ ਦਿੱਤਾ ਤਾਂ ਉਹ ਸਮੇਂ ਦੀ ਮੰਨ ਬਣ ਗਈ ਆ ਹਾਲਾਤਾਂ ਦੇ ਮੁਤਾਬਕ ਕਿਉਂ ਨਾ ਮੁਝੇ ਕੇ ਬਾਰੇ ਅੰਗਰੇਜ਼ ਉਹ ਬਿਲਕੁਲ ਕਾਨੂੰਨਤਾ ਵਰਤੀ ਜਾ ਰਹੀ ਹੈ ਉਹਨਾਂ ਦੇ ਨਾਲ ਅੱਖਾਂ ਬੰਦ ਕਰਕੇ ਬੈਠਾ ਰਹੇ ਇਹਦਾ ਪ੍ਰਸ਼ਾਸਨ ਤਾਂ ਫਿਰ ਮਜਬੂਰੀ ਬਸ ਆ ਲੋਕ ਜਿਹੜੇ ਸ਼ਾਂਤੀ ਨਾਲ ਸਾਡੀਆ ਝੋਪੜੀਆਂ ਦੇ ਵਿੱਚ ਬੈਠ ਕੇ ਆਦੀਆ ਟ੍ਰੈਲੀਆਂ ਦੇ ਵਿੱਚ ਬੈਠ ਕੇ ਆਜਾਂ ਜੰਗਲ ਲੱਗ ਰਹੀ ਸੀ ਅਜੋਨਾਂ ਨੂੰ ਸਰਕਾਰ ਨੇ ਅੱਖਾਂ ਖੋਲਣ ਦੇ ਲਈ ਔਰ ਜਿਹੜੀ ਮਨੁੱਖਤਾ ਦੇ ਅਧਿਕਾਰਾਂ ਦੇ ਅਨੁਸਾਰ ਹਰ ਵਿਅਕਤੀ ਦੀ ਜ਼ਿੰਦਗੀ ਦੀ ਰੱਖੀ ਕਰਨਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਉਹ ਨਾ ਨਿਭਾਈ ਜਾਵੇ ਕਬਰੋ ਦੇ ਲੋਕ ਵੰਨਾਂ ਨੇ ਜਿਉਂਦੇ ਰੱਖਣੇ ਨਹੀਂ ਉਹਨਾਂ ਦੀ ਜ਼ਿੰਦਗੀ ਬਚਾਉਂਦੇ ਨਹੀਂ ਸਰਕਾਰ ਦਾ ਕੰਮ ਖੋਲਣ ਦੇ ਲਈ ਸਾਨੂੰ ਐਸਾ ਰੇਲਵੇ ਟ੍ਰੈਕ ਤੇ ਆਵਾਜਾ ਹੈ ਸਾਡੀ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਰਹਿਣਾ ਬੰਦ ਕਰਕੇ ਬੈਠੇ ਲੋ ਸੂ ਸਮੂਹ ਮਜ਼ਦੂਰ ਕਾਰੀਆਂ ਨੂੰ ਬਦਨਾਮ ਕਰਨ ਦੇ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਜਾਣ ਮੁਰਕੇ ਕੀਤਾ ਜਾ ਰਿਹਾ ਹੈ ਅੰਦੋਲਨ ਕਾਰੀ ਵੀਰੋ ਅੰਮੋਲਿਓ ਮਤਰਾ ਜਾਰੀ ਹੈ ਤੇ ਤੇ ਇੱਕ ਮੇਰੀ ਬੇਟੀ ਝਾੜ ਰਖਿਓ ਸ਼ਰਤੇ ਮੇਰੇ ਘਰ ਦੇ ਨਾਲ ਆਪਾਂ ਲੜਾਈ ਲਗਣੀ ਆ ਅੱਜ ਸਵੇਰ ਮੈਨੂੰ ਪਤਾ ਲੱਗਾ ਭਿੰਦਰ ਸਾਹਿਬ ਬੇਟੀ ਬਿਮਾਰ ਸੀਗੀ ਜਾਣਾ ਪੈ ਗਿਆ ਉਹਨਾਂ ਨੇ ਉਹਦੇ ਲਈ ਪਾਸੇ ਆਪਣੇ ਜਿਹੜੇ ਸ਼ੁਭ ਕਰਨ ਦੇ ਸੰਬੰਧ ਚ ਪੀਆੜੇ ਨਾ ਪਈਆਂ ਹੋਈਆਂ ਨੇ ਉਹ ਸਾਰੇ ਵਕੀਰ ਆ ਰਹੇ ਨੇ ਖੇਡੋਈ ਬੋਰਡ ਤੇ ਮੌਕਾ ਦੇਖਣ ਉਹਨਾਂ ਦੀ ਪੂਰੀ ਟੀਮ ਆ ਰਹੀ ਆ ਉਹਨਾਂ ਨੂੰ ਟਾਈਮ ਦਿੱਤਾ ਸੀ ਅਸੀਂ ਕਿ 3 ਵਜੇ ਅਸੀਂ ਮਿਲਾਂਗੇ ਤੁਹਾਨੂੰ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਹੋਣੀ ਗੱਲ ਹੋਈ ਉਹਨਾਂ ਨੂੰ ਵੀ ਇਹ ਦੱਸੀਆਂ ਗੱਲ ਤੇ ਇੱਕ ਵਾਰੀ ਸਾਨੂੰ ਉੱਥੇ ਜਾਣਾ ਪੈਣਾ ਉਹਨਾਂ ਨੂੰ ਸਾਰੇ ਉਹ ਮੁੱਖ ਸਥਿਤੀ ਸਰਬੋਸਤ ਉਹ ਕਿੰਨੇ ਵੇਲੇ ਬੈਠ ਕੇ ਟੀਮ ਦੇ ਨਾਲ ਸਲਾਹ ਕਰਨਾ ਹੈ ਇਸ ਲਈ ਤੁਸੀਂ ਸਾਰਿਆਂ ਨੇ ਮੇਰੀ ਹੱਥ ਜੋੜ ਕੇ ਬੇਨਤੀ ਇੱਕ ਦਾ ਛਾਤੀ ਪਾ ਕੇ ਰੱਖਿਓ ਜ਼ਿੰਮੇਵਾਰਕ ਕਾਇਓ ਸਾਰੇ ਜਿੰਨੇ ਵੀ ਹੋ ਆਜੀ ਆਜੀ ਜ਼ਿੰਮੇਵਾਰੀ ਇਹ ਸਮਝੋ ਕਿ ਜੇ ਪੰਦੇਸਾ ਵਿੱਚ ਹੈ ਨਹੀਂ ਤਾਂ ਤੁਸੀਂ ਸਾਰੇ ਪੰਦੇਸ ਦੀ ਤੁਹਾਡੇ ਡਿਊਟੀ ਨਿਭਾਓ ਜੇ ਦੰਨਿਆ ਵਿੱਚ ਹੈ ਨਹੀਂ ਮਜਬੂਰੀ ਵਸ ਉੱਥੇ ਜਾਣਾ ਪੈ ਰਿਹਾ ਹੈ ਤੁਸੀਂ ਸਾਰੇ ਸਾਡੀ ਥਾਂ ਦੇ ਉੱਤੇ ਆ ਕੇ ਕਿਸੇ ਤਰੀਕੇ ਦੇ ਨਾਲ ਸ਼ਾਂਤੀਪੂਰਨ ਢੰਗ ਦੇ ਨਾਲ ਅਦੋਨੇ ਰੋੜ ਦੇ ਤੌਰੇ ਮੈਂ ਤੁਹਾਡਾ ਸਾਰਿਆਂ ਦਾ तहे ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜਿਵੇਂ ਅਸੀਂ ਕਿਹਾ ਸੀ ਕਿ ਅਸੀਂ ਸਾਡੇ ਬਾਵਾ ਮੇਰੇ ਬਿਠਾਵੇ ਕਿ ਜਿਸ 12:30 ਤੋਂ ਵੀ 4 ਮਿੰਟ ਉਪਰ ਟਪਾ ਕੇ ਰੇਲਵੇ ਪਟੜੀ ਤੇ ਆਇਓ ਇਸ ਲਈ ਤੁਹਾਡਾ ਸਾਰਿਆਂ ਦਾ ਧੰਵਾਦ ਬਹੁਤ ਬਹੁਤ ਮਿਹਰਬਾਨੀ ਸੋ ਸ਼ੁਕਰੀਆ ਅੱਗੇ ਜਿਹੜੀ ਕਾਰਤਾਰੀ ਸਟੇਟ ਸਟੇਸਟ ਸਾਬ ਦੇ ਕਰੀ 10 ਦੀ ਇੰਨੀ ਘਾ ਹਾਜ਼ਰੀ ਪ੍ਰਮਾਣ ਕਰਨ ਲਈ ਮਾਈਕ ਨੂੰ ਚਿੱਟਾ ਖਾ ਉਸ